ਸਫਲ ਕਰੇ। ਹਾਂ ਹਰੀਓਮ, ਕਿਵੇਂ ਆ ਪੁੱਤ ਓਏ? ਸਾਡਾ ਭਰਾ ਜਾ ਰਿਹਾ, ਚੜ੍ਹਦੀ ਕਲਾ ਚ। ਚੰਗਾ ਖੁਸ਼ਦੀਪ, ਓ ਖੁਸ਼ਦੀਪ, ਚੰਗਾ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਤੁਹਾਨੂੰ ਸਾਦੀ ਆ, ਆ ਜਾਓ, ਚੜ੍ਹਦੇ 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 ਆ ਜਾਓ।
ਜਾ ਰਹੀ ਆ ਕੁੜੀ, ਜਾ ਰਹੀ ਅੱਜ।
ਜਾ ਰਹੀ ਆ ਭਾਈ ਕੁੜੀ ਆ ਮੇਰੀ, ਰਮੀਤ ਪੁੱਤ ਕਨੇਡਾ ਜਾ ਰਿਹਾ ਅੱਜ ਤਾਂ। ਆ ਜਾ ਰਿਹਾ ਕਨੇਡਾ।
ਬਾਈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌਵਾਲੀ ਤੇ ਅੱਜ ਮੇਰਾ ਭਰਾ ਬਾਹਰ ਜਾ ਰਿਹਾ ਤੇ ਤੁਹਾਨੂੰ ਮਿਲਾਉਣੇ ਆ, ਵੀਡੀਓ ਸਾਰੀ ਦਿਖਾਉਣੇ ਆ। ਤੇ ਵੈਸੇ ਤਾਂ ਬਹੁਤ ਵੱਡਾ ਬਲੌਗ ਬਣਾਉਣਾ ਸੀ, ਕੋਈ ਕੈਮਰਾਮੈਨ ਨਾ ਹੋਣ ਕਰਕੇ ਮੇਰੇ ਕੋਲੇ ਥੋੜਾ ਜਿਹਾ ਫਿਰ ਬਣਾਇਆ ਤੇ ਮੇਰਾ ਪਰਿਵਾਰ ਪਿੱਛੇ ਖੜਿਆ। ਤਿਆਰੀ ਹੈ ਤੇ ਚੱਲਦੇ ਆ, ਪੰਪ ਤੋਂ ਤੁਰੂ ਆਪਣਾ ਭਰਾ। ਤੇ ਆਪਣਾ ਕਮੈਂਟ ਤੇ ਲਾਈਕ ਕਰ ਦਿਓ, ਵੀਡੀਓ ਚੰਗੀ ਲੱਗੀ ਸ਼ੇਅਰ ਵੀ ਕਰ ਦਿਓ। ਮੈਂ ਤੁਹਾਡਾ ਭੁਪਿੰਦਰ ਸਿੰਘ ਚੌਹਾਨ ਜੱਸੀ ਪੌਵਾਲੀ। ਮੈਨੂੰ ਉਮੀਦ ਆ ਤੁਸੀਂ ਸਾਰੇ ਖੁਸ਼ ਹੋਵੋਗੇ, ਪ੍ਰਮਾਤਮਾ ਤੁਹਾਡੇ ਤੇ ਵੀ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀ ਕਲਾ ਰੱਖੇ। ਚਲੋ ਆਪਾਂ ਮਿਲਾ ਚੱਲੀ। ਅੱਜ ਆਪਣਾ ਭਰਾ ਤੁਹਾਨੂੰ ਪਤਾ ਹੈ ਨਾ ਕਨੇਡਾ ਜਾ ਰਿਹਾ ਤੇ ਆਜੋ ਆਪਾਂ ਚੱਲੀਏ ਸਾਰੇ ਪੰਪ ਤੇ ਚੜਾਉਣ ਭਰਾ ਨੂੰ। 7 ਮਹੀਨਿਆਂ ਦੀਆਂ ਛੁੱਟੀਆਂ ਕੱਟ ਕੇ ਗਿਆ ਤੇ ਬੇਟੀ ਆਏ ਹੋਈ ਸੀਗੀ, ਸਾਲ ਦੀ ਹੋ ਗਈ, ਉਹਦਾ ਕਰਕੇ ਆਏ ਸੀ ਇਹ ਤੇ ਅੱਜ ਜਾ ਰਹੇ ਆ। ਤੇ ਚਲੋ ਦਿਖਾਉਣੇ ਆ, ਬਹੁਤ ਪਿਆਰੀ ਬੇਟੀ ਆ ਸਾਡੀ। ਤੇ ਕਮੈਂਟ ਤੇ ਲਾਈਕ ਕਰ ਦਿਓ ਜਰੂਰ। ਮੈਨੂੰ ਉਮੀਦ ਆ ਵੀਡੀਓ ਮੇਰੀ ਚੰਗੀ ਲੱਗੇਗੀ ਤੁਹਾਨੂੰ ਤੇ ਹੋਰ ਵੀ ਤੁਹਾਡੇ ਕੋਲੇ ਚੰਗੀਆਂ ਵੀਡੀਓ ਲੈ ਕੇ ਆਉਂਦਾ ਰਵਾਂ।
ਜਾ ਰਹੀ ਆ ਕੁੜੀ, ਜਾ ਰਹੀ ਅੱਜ।
ਜਾ ਰਹੀ ਆ ਭਾਈ ਕੁੜੀ ਆ ਮੇਰੀ, ਰਮੀਤ ਪੁੱਤ ਕਨੇਡਾ ਜਾ ਰਿਹਾ ਅੱਜ ਤਾਂ। ਆ ਜਾ ਰਿਹਾ ਕਨੇਡਾ।
ਬਾਈ।
ਮੇਰੀ ਜਾਨ ਆ, ਛੁੱਟੀਆਂ ਵਧਾ ਕੇ ਜਾ ਰਹੀ ਆ 7 ਮਹੀਨੇ ਸਾਡੀ।
ਬਾਈ ਕਰ।
ਰਮੀਤ, ਬਾਏ।
ਠੀਕ ਹੈ, ਠੀਕ ਹੈ।
ਚੰਗਾ ਜੀ। ਸਾਡਾ ਸਾਰੇ ਰਿਸ਼ਤੇਦਾਰ ਤੋਰ ਰਹੇ ਆ ਮੇਰੇ ਰਮੀਤ ਪੁੱਤ ਨੂੰ, ਕਨੇਡਾ ਜਾ ਰਿਹਾ। ਚੜ੍ਹਦੀ ਕਲਾ ਜਾ। ਆ ਜਾ ਹਰੀਓਮ, ਤੈਨੂੰ ਸਾਦੀ ਆ, ਤੈਨੂੰ ਭੱਜ ਗਿਆ। ਹਰੀਓਮ, ਤੁਹਾਨੂੰ ਸਾਦੀ ਆ, ਆ ਜਾਓ, ਚੜ੍ਹਦੇ ਚੜ੍ਹਦੇ ਚੜ੍ਹਦੀ ਆ ਜਾਓ। ਸਾਡਾ ਭਰਾ ਖੁਸ਼ਦੀਪ ਸਿੰਘ ਕਨੇਡਾ 6 ਮਹੀਨਿਆਂ ਦੀਆਂ ਛੁੱਟੀਆਂ ਬਿਤਾ ਕੇ ਜਾ ਰਿਹਾ। ਸਾਡੇ ਪਰਿਵਾਰ ਲਈ ਬਹੁਤ ਵਧੀਆ ਖੁਸ਼ੀ ਵਾਲੇ ਪਲ ਵੀ ਆ ਤੇ ਕੁਝ ਭਾਵੁਕ ਵੀ ਹੈ। ਤੇ ਬੱਚੀ ਇਹ ਸਾਲ ਦੀ ਹੋ ਗਈ ਹੁਣ, ਬੱਚੀ ਕਰਕੇ ਹੀ ਆਏ ਸੀ। ਤੇ ਪੰਪ ਤੋਂ ਇਹ ਸਾਰੇ ਖੜੇ ਆ, ਪਹਿਲਾਂ ਰਵਾਨਾ ਕਰੇ ਸੀ, ਸਰਪੰਚ ਸਾਹਿਬ ਖੜੇ ਆ, ਮੇਰੀ ਮਾਤਾ ਖੜੀ ਆ। ਉਧਰ ਦਿਖਾਉਣੇ ਆ ਤੁਹਾਨੂੰ, ਚੜ੍ਹਦੀ ਕਲਾ 'ਚ ਸਾਰਾ ਪਰਿਵਾਰ। ਸ਼ਾਬਾਸ਼ ਦੇ ਚੱਕੀ ਆ। ਹਰੀਓਮ ਦਾ ਨਿਕਲਣੀ ਨਹੀਂ ਇਹ।
ਚੜ੍ਹਦੀ ਕਲਾ ਚ ਰੱਖੇ।
ਇਹ ਤਾਂ ਹਰੀਓਮ ਕੋਲ ਛੱਡ ਜਾ ਸੇ।
ਹਾਂ,
ਮਾਏ।
ਸਾਰਾ ਪਰਿਵਾਰ ਸਾਡਾ ਤੋਰ ਰਿਹਾ, ਪ੍ਰਮਾਤਮਾ ਇਹਨਾਂ ਦੀ ਯਾਤਰਾ ਸਫਲ ਕਰੇ। ਹਾਂ ਹਰੀਓਮ, ਕਿਵੇਂ ਆ ਪੁੱਤ ਓਏ? ਸਾਡਾ ਭਰਾ ਜਾ ਰਿਹਾ ਚੜ੍ਹਦੀ ਕਲਾ ਚ।
ਉਹ ਸੀਗਾ ਉਧਰ ਹਰੀਓਮ।
ਤੇਲ ਪੰਪ ਤੁਹਾਡਾ ਭਰਾ ਰਾਜਪ੍ਰੀਤ ਸਿੰਘ ਦੰਦੀਵਾਲ, ਪਰਮਿੰਦਰ ਸਿੰਘ ਦੰਦੀਵਾਲ, ਕੀ ਹਾਲ ਆ? ਇਹਦਾ ਯਾਰ ਆ ਸਾਡੇ ਹਰੀਓਮ ਵਰਗੇ ਮੁੰਡੇ ਪੰਪ ਵਾਲੇ ਜਿਹੜੇ, ਉਹਨਾਂ ਨੂੰ ਬਾਹਲਾ ਮੋਹ ਕਰਦੀ ਸਾਡੀ ਧੀ, ਕਰਦੀ ਆ ਰਮੀਤ। ਓਏ ਹਰੀਓਮ ਹੋਰਾ ਪੁੱਤ, ਓਏ ਚੰਗਾ ਖੁਸ਼ਦੀਪ, ਓ ਖੁਸ਼ਦੀਪ ਚੰਗਾ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਰੱਖੇ ਪ੍ਰਮਾਤਮਾ। ਹੋਰ ਠੀਕ ਹੋ ਚਾਚਾ? ਹੋਰ ਜਾ ਰਹੇ ਆ ਸਾਰੇ ਇਹ ਬਾਈ। ਬਾਏ ਬਾਏ ਬਾਏ, ਯਾਤਰਾ ਸਫਲ ਕਰੇ ਪ੍ਰਮਾਤਮਾ, ਚੜ੍ਹਦੀ ਕਲਾ ਮੇਰਾ ਪਰਿਵਾਰ। ਦੋਸਤੋ, ਬਹੁਤ ਖੁਸ਼ੀ ਦੇ ਪਲ ਵੀ ਆ ਤੇ ਥੋੜੇ ਜਿਹੇ ਭਾਵੁਕ ਵੀ ਆ ਨਾ, ਵੀ ਭਰਾ ਜਾ ਰਿਹਾ ਮਿਹਨਤ ਕਰਨ ਕਨੇਡਾ। ਤੇ ਆਪਣਾ ਵੀਡੀਓ ਚੰਗੀ ਲੱਗੀ, ਬਲੌਗ ਚੰਗਾ ਲੱਗਿਆ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਹਨਾ, ਤੇ ਲਾਈਕ ਜ਼ਰੂਰ ਕਰ ਦਿਓ। ਉਹ ਆਪਣਾ ਘਰ ਰਹਿ ਗਿਆ ਤੇ ਉੱਥੋਂ ਰਵਾਨਾ ਹੋਏ ਸੀ। ਵੈਸੇ ਤਾਂ ਮੈਂ ਪੂਰਾ ਬਲੌਗ ਬਣਾਉਣਾ ਸੀਗਾ ਪੂਰਾ, ਤੇ ਉਹ ਇੱਕ ਕਾਰਨ ਕੀ ਕੋਈ ਕੈਮਰਾਮੈਨ ਹੈ ਨਹੀਂ ਸੀਗਾ, ਇਸ ਕਰਕੇ ਮੈਂ ਬਣਾਇਆ ਨਹੀਂ ਸਕਿਆ। ਤੇ ਜਿੰਨਾ ਕੁ ਹੋਇਆ ਦਿਖਾਇਆ, ਤੇ ਤੁਸੀਂ ਮੈਨੂੰ ਉਮੀਦ ਆ ਤੁਹਾਨੂੰ ਪਸੰਦ ਆਊ। ਸਾਡਾ ਸਰਪੰਚ ਸਾਹਿਬ ਗੁਰਵਿੰਦਰ ਸਿੰਘ, ਸਰਪੰਚ ਪਿੰਡ ਜੱਸੀ ਪੌਵਾਲੀ। ਚੰਗਾ ਜੀ, ਧੰਨਵਾਦ। ਜਾਨਾ ਬਠਿੰਡੇ ਜਾਣਾ? ਰਾਜਪ੍ਰੀਤ ਹੁਣ ਇੰਨਾ ਚਿਰ ਚੱਕਿਆ ਜੀ ਲਾ ਲਿਆ ਕੋਈ ਤੋਂ। ਰਾਜਪ੍ਰੀਤ ਬੜਾ ਚੱਕੀ ਆ ਰਾਜਪ੍ਰੀਤ ਨੇ ਕੁੜੀ। ਮੇਰੀਆਂ ਭੈਣਾਂ, ਮੇਰੀਆਂ ਭਾਬੀਆਂ, ਭਰਜਾਈਆਂ, ਭਾਂਜੀਆਂ ਮੇਰੀਆਂ, ਭਾਂਜੇ ਭਾਂਜੀਆਂ।